ਲਗਾ ਦੇ ਜਦੋਂ ਤੁਮ ਜਾਨੇ ਸੋਣਾ ਤੂੰ ਦੇਖੀ ਹਾਂ ਰਾਮ ਰਹੀਮ ਤੂੰ ਆਹ ਹੈ ਰਾਮ ਰਹੀਮ ਆ ਪਾਪਾ ਜੀ ਮੇਰੇ ਕੋ ਕਿੱਥੇ ਤੇ ਲੈਣ ਆਲੇ ਆ ਮੈਂ ਫੋਟੋ ਆੜੇ ਮੇਰੇ ਬੇਟੇ ਆ ਜੀ ਮਾਰਕਾ ਪਿੰਡ ਵਾਈਸ ਜਿੰਨਾ ਕੀ ਮਾਮਲਾ ਕੀ ਹੈ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਸੀ ਬਲ ਹਸਪੀਟਲ ਦਾਖਲ ਹ ਤੁਸੀਂ ਹਾਂਜੀ ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਮੁੱਟਿਆ ਕੀ ਵਜ੍ਹਾ ਸੀ ਕੀ ਕੁੱਟਣ ਦੀ ਸਾਰੇ ਸੱਟਾਂ ਮੂੰਹ ਤੇ ਕੁੱਟਿਆ ਕਿ ਉਹ ਜੀ ਵਈਆ ਕੀ ਸੀ ਕੁੱਟਣ ਦੀ ਵਜ੍ਹਾ ਪੁੱਛੀ ਸੀ ਕਿ ਮੈਂ ਸੀ ਮੈਂ ਕਿ ਘਟੇ ਮੰਨ ਲਈ ਮੈਨੂੰ ਕੱਟਿਆ ਕੱਲ ਮੇਰੇ ਲੱਕ ਚ ਪੇਨ ਬਹੁਤ ਮੁਹਫੀ ਹੈ ਤਾਂ ਮੈਂ ਚਲੀ ਗਈ ਦਵਾਈ ਛੋਟੇ ਬੇਟੇ ਨੂੰ ਤੁਮਸ਼ਨ ਛੱਡਣ ਗਈ ਤਾਂ ਫੇਰ ਉੱਥੋਂ ਮੈਨੂੰ ਆ ਗੁੜੀਆਂ ਜੀ ਨਾਲ ਕੰਦੀ ਬੀਬੀ ਕੋਲ ਦਵਾਈ ਨਾਲੋਂ ਮੈਨੂੰ ਬੁਖਾਰ ਸੀ ਬਹੁਤ ਜ਼ਿਆਦਾ ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ ਜਦੋਂ ਮੈਂ ਘਰੇ ਗਈ ਤੇ ਉਦੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਕਿ ਮੈਂ ਕਹਿੰਦਾ ਤੁਮਸ਼ਨ ਛੱਡਣ ਗਈ ਸੀ ਵੀਕ ਮੈਂ ਬਿਮਾਰ ਸੀ ਕਿ ਮੈਂ ਦਵਾਈ ਲੈ ਕੇ ਨਹੀਂ ਸਵੇਰੇ ਆ ਗੁੜੀਆਂ ਨੂੰ ਬਾਜ਼ਾਰ ਮਾਰ ਤਾ ਬੇ ਇਹਨੂੰ ਸੱਦ ਕੇ ਲਿਆ ਛਿੰਤੀ ਇਹ ਮੇਰਾ ਨਾਮ ਕਹਿੰਦਾ ਜੀ ਸੱਦ ਕੇ ਲਿਆ ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਨੂੰ ਪੁੱਛ ਕੇ ਨਹੀਂ ਤੂੰ ਦਵਾਈ ਲੈ ਮੈਂ ਕਹਿੰਦੀ ਮੈਂ ਬਿਮਾਰ ਸੀ ਮੈਂ ਦਵਾਈ ਤਾਂ ਲੈਣੀ ਸੀ ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੱਤਾ ਕੁੱਟ ਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ ਕੁੱਟ ਮਾਰ ਮੇਰੇ ਆ ਚੁੰਟੇ ਮਾਰੇ ਲੋਏ ਦੇ ਆਰੀ ਬਾਹ ਪਾੜਤੀ ਜਿਹੜੇ ਤੁਹਾਡੇ ਹਸਬੰਡ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ ਹਾਂਜੀ ਜਗ੍ਹਾ ਤੇ ਬੈਠੇ ਰਹਿ ਜੀ ਇਹ ਵੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਕੀ ਨਾਮ ਆ ਜੀ ਮਾਰਕੁੱਟ ਬਹੁਤ ਕਰਦਾ ਮੇਰ ਨਾਲ ਅੱਗੇ ਵੀ ਮੇਰ ਨਾਲ ਬਹੁਤ ਵਾਰੀ ਹੋਈ ਇਹਨਾਂ ਦਾ ਨਾਮ ਕੀ ਹੈ ਜੀ ਅੱਗੇ ਬਹੁਤ ਵਾਰੀ ਕੁੱਟਿਆ ਐ ਮੇ ਜੀ ਨਾਮ ਕੀ ਹੈ ਇਹਨਾਂ ਦਾ ਹਸਬੰਡ ਸੋਨੂ ਬਾਬਾ ਸੋਨੂ ਬਾਬਾ ਲਖਬੀਰ ਸਿੰਘ ਨਾਂ ਆਇਆ ਦਾ ਠੀਕ ਹੈ ਜੀ ਆਹ ਕੁੱਪੇ ਸ਼ਾ ਡੇਰੇ ਤੇ ਮਾਰਤਾ ਬੈਠਾ ਇਹ ਗੱਡੀ ਨਹੀਂ ਸੀ ਉੱਥੇ ਜੀ ਹਾਂ ਗੱਡੀ ਨਹੀਂ ਸੀ ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਮਾਰਕੁੱਟ ਹੋਈ ਐ ਮੈਂ ਬਹੁਤ ਵਾਰਾਂ ਕੁੱਟ ਮਾਰ ਹੋਈ ਐ ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ ਤੇ ਹੁਣ ਜਦੋਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਬਾਰੇ ਇਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਹੁਣ ਇਹਨੂੰ ਕਿਹਾ ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੂੰ ਮੇਰੇ ਤੇ ਕੋਈ ਕਾਰਵਾਈ ਕਰੇ ਪੁਲਿਸ ਕੰਪਲੀਟ ਕੀਤੀ ਐ ਤੁਸੀਂ ਹਾਂਜੀ ਮੈਂ ਮੈਂ ਇੱਥੇ ਆਈ ਆ ਮੇਰਾ ਪੁਲਿਸ ਕੰਪਲੇਂਟ ਹੋਈ ਐ ਕਿੰਨੇ ਵਜੇ ਦਾਖਲਾ ਤੁਸੀਂ ਹਸਪਤਾਲ ਇੱਥੇ ਮੈਨੂੰ ਫਿਰ 10 ਵਜੇ ਟੁੱਟਿਆ ਜੀ ਬਹੁਤ ਕੋਈ ਆਈ ਪੁਲਿਸ ਆਈ ਮੌਕੇ ਤੇ ਇੱਥੇ ਪੁਲਿਸ ਨਹੀਂ ਆਈ ਉਦਾਂ ਇਹਨਾਂ ਨੇ ਮੇਰਾ ਚੇ ਉਹ ਜਿਹੜਾ ਉਹ ਕਰਦੇ ਹੁੰਦੇ ਐ ਮੈਡੀਕਲ ਉਹ ਕੀਤਾ ਤੁਸੀਂ ਕੰਪਲੀਟ ਕਰਤੀ ਇਹ ਤਾਂ ਹਪਲੈਂਡ ਕਰਮੇ ਨੂੰ ਨਿਚੋ ਕੋਣ ਆਇਆ ਸੀ ਉਹਨੇ ਪੁਲਿਸ ਵਾਲਿਆਂ ਤਾਂ ਕਹਿੰਦੇ ਵੀ ਅਸੀਂ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ ਵੀ ਫੇਰ ਹੋਰ ਤੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਣਗੇ ਜੇ ਆਏ ਕੀ ਮੰਗ ਕਰਦੇ ਐ ਪ੍ਰਸ਼ਾਸਨ ਤੋਂ ਮੈਂ ਮੰਨ ਕਰਦੀ ਆਂ ਜੀ ਆਪਾਂ ਰਹਿਣਾ ਨਹੀਂ ਚਾਹਦੇ ਹੁਣ ਐਵੇਂ ਦੇ ਬੰਦੇ ਨਾਲੇ ਇੰਨੀ ਸਜ਼ਾ ਦਿੱਤੀ ਤੇ ਨਾਲੇ ਇਹਨੂੰ ਸਜ਼ਾ ਦਿੱਤੀ ਆਵੇ ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਨਾਲ 34 ਫੋਰਟ ਲੈ ਸਕਦੇ ਹੋ ਮੇਰੇ ਬਾਬਾ ਜੀ ਕਿਨਾ ਜੀ ਆਪਣਾ ਮੇਰਾ ਸੋਨੂੰ ਪਪਾ ਜੀ ਇਹ ਕਿਹੜੀ ਜੰਗ ਡੇਰਾ ਜੀ ਆਪਣਾ ਮਾਨਕਾਂ ਜੀ ਆਪਣਾ ਇੱਕ ਮਾਮਲਾ ਕੀ ਸਰ ਇੱਕ ਲੇਡੀਸ ਤੁਹਾਡੀ ਵਾਈਫ ਇਹਦੇ ਦਾਖਲ ਹੋਏ ਹਸਪੀਟਲ ਦੇ ਵਿੱਚ ਉਹਨਾਂ ਨੇ આરોਪ ਲਗਾਈ ਆ ਕਿ ਮੇਰੀ ਕੁੱਟਮਾਰ ਕੀਤੀ ਚਮਟਿਆਂ ਨਾਲ ਦੇਰੇ ਦੇ ਅੰਦਰ ਕੀ ਮਾਮਲਾ ਕੀ ਸਾਰਾ ਸਰ ਮਹਾਰਾਜ ਮੈਂ ਪਹਿਲਾ ਕੇਸ ਚਾਲਦਾ ਮੈਨੂੰ ਕਿ ਲੋੜ ਕੁੱਟਮਾਰ ਕਰਨ ਦੀ ਡਿਗੀ ਆਥੇ ਸੋਈ ਦੇ ਬੇਚੋ ਉਹ ਮੈਂ ਕਹਿੰਦਾ ਵੇ ਡਿਗੀ ਆ ਤੇ ਸਿੱਡੋ ਲੈ ਤੇ ਤੇ ਤੋਂ ਦੇ ਕੇ ਡਿਗੀ ਉਹ ਕਹਿੰਦੇ ਚਮਟੇ ਨਾਲ ਬਾਹਰ ਕੀਤਾ ਚਮਟੇ ਨਾਲ ਮੈਨੂੰ ਮੈਨੂੰ ਚਮਟੇ ਨਾਲ ਮਾਰਨ ਦੀ ਲੋੜ ਆ ਮੈਂ ਕੁਕੜਾ ਵੇਚਦਾ ਬੰਦੇ ਵਾ ਦਵਾਈ ਲੈਣ ਗਿਆ ਸੀ ਕਹਿੰਦੇ ਮੈਨੂੰ ਦਵਾਈ ਨਹੀਂ ਲੈਣ ਦਿੰਦਾ ਸੀ ਦਵਾਈ ਤੋਂ ਕਿਹੜਾ ਰੋਗ ਸਕਦਾ ਬੰਦਾ ਮੈਂ 8.5 ਲੱਖ ਰੁਪਇਆ ਕੋਲ ਆ ਉਹ ਲੈ ਕੇ ਭੱਜੀ ਆ ਬਾਅਦ ਜਹਾਦ ਦੁਆ ਕਰਦਾ ਐਡਮਿਟ ਹੋ ਗਈ ਤੁਹਾਡੇ ਕੋਲ ਸਬੂਤ ਹੈ ਕਿ ਇਹ 8.5 ਲੱਖ ਦਾ ਹੈ ਨਹੀਂ ਮੇਰੇ ਕੋਲ ਸਬੂਤ ਹੈ ਕਿ ਆ ਜੀ ਮੈਂ ਜਿਹੜੇ ਬੰਦਿਆਂ ਨੂੰ ਵੇਚਿਆ ਮੈਂ ਨਾਂ ਲੈ ਕੇ ਆਉਂਗਾ ਨਾ 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ 6.5 ਲੱਖ ਦਾ ਮੈਂ ਟਰੈਕਟਰ ਵੇਚਿਆ ਮੇਰੇ ਕੋਲ 1 ਰੁਪਇਆ ਵੀ ਕੱਢ ਦੇ ਉੱਥੇ ਜਾ ਕੇ ਹਾਂਜੀ ਭਲਾ ਤੋਂ ਦੁਆ ਕਰਦਾ ਤਾਂ ਤੇ ਜਿਹੜਾ ਤੁਸੀਂ ਸਿਵਲ ਗਏ ਸੀ ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲੇ ਆਏ ਸੀ ਸਾਡੀ ਮੈਂ ਤਾਂ ਯਾਰ ਸਾਡੀ ਮੈਨੂੰ ਸਾਡੇ ਬਾਪਿਆਂ ਨੇ ਫੋਨ ਕੀਤਾ ਉਹਨੀਆਂ ਨੂੰ ਫੋਨ ਕੀਤਾ ਕਹਿੰਦੇ ਜਾਂ ਨਾਨਾ ਨੂੰ ਲੈ ਕੇ ਆ ਨਾਲ ਮੇਥੂ ਸਾਡੇ ਕੋਈ ਨਿੱਤਰਾ ਰਾਜਨਾਮਾ ਕਰਾਣੇ ਉਹਨੇ ਦੱਸੋ ਮੇਰੀ ਸਾਰੀ ਟੱਕਾ ਤੇ ਮੈਂ ਤਾਨੂੰ ਕਹਿਆ ਨਹੀਂ ਉਹ ਬਾਬੀ ਆ ਢੰਗ ਨੂੰ ਪਾਇਆ ਮੈਂ ਉਹਦਾ ਮੱਥਾ ਢੇਕਦਾ ਮੋਹਰੇ ਬੋਲਣਾ ਪਈ ਉਹ ਕਹਿੰਦੇ ਜੀ ਸਾ ਗਾਲਾ ਗੂਲਾ ਕੱਢ ਕੇ ਤੰਗੀਆਂ ਨਹੀਂ ਕੇਗੇ ਮੈਂ ਉਹ ਲੋਰ ਧਮਕੀਆਂ ਦੇਣੇ ਦੀ ਯਾਰ ਇਦਾਂ ਕਿਹੜਾ ਬੰਦਾ ਆਪਣੇ ਨਿਆਣੇ ਜਦੋਂ ਐਡਮਟ ਦਾ ਆਪਣੇ ਨਿਆਣੇ ਦੇਖਣੇ ਜਾਊਗਾ ਆਪਣੇ ਮੁੰਡੇ ਦੇ ਦੋਨੂੰ ਇੱਕ ਉਹਨੇ ਇਹ ਵੀ ਜੋ ਰੋਪ ਲਗਾਏ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ ਮੈਂ ਮੈਂ ਅਨਪੜ੍ਹ ਬੰਦਾ ਮੈਂ ਨਾਲ ਕਿਹੜਾ ਰਿਲੇਸ਼ਨ ਰੱਖਣਾ ਨਾ ਮੇਰਾ ਕੋਈ ਇਦਾਂ ਦਾ ਕੋਈ ਨੇ ਇਦਾਂ ਕਾਰਨ ਕੀ ਹੋਇਆ ਜਿਹੜਾ ਕਾਰਨ ਕੀ ਸੀਗਾ ਮੇਨ ਵਿੱਚੋਂ ਆਉਣ ਦਾ ਕਾਰਨ ਇਨਜਾਮ ਤਾਂ ਫਿਰ ਉਹਨਾਂ ਇਹ ਇਨਜਾਮ ਹੁੰਦਾ ਹੋਰ ਇਲਜ਼ਾਮ ਕਿਹੜਾ ਹਾਂ ਕੋ ਹੁੰਦਾ ਅਲਰੇੜੀਆਂ ਦਾ ਹੁੰਦਾ ਪਾਪਿਆਂ ਨੂੰ ਇੱਦਾਂ ਪਸਾਉਂਦੀਆਂ ਜਨਾਨੀਆਂ ਵੀ ਤੁਹਾਡੀ ਵਾਈਫ ਆਓ ਇਦਾਂ ਤੁਹਾਡੀ ਪਸਾਉਗੀ ਤੁਹਾਨੂੰ ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਏ ਲਗਾਏ ਪਹਿਲਾਂ ਮੇਰਾ ਆਲਰੇੜੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਜੀ ਮੇਰਾ ਕੇਸ ਵੀ ਚੱਲ ਰਿਹਾ ਆ অলਰੈਡੀ ਕੇਸ ਦੇ ਵਿੱਚ ਪਹਿਲਾਂ ਪੁੱਛੋ ਪਹਿਲਾਂ ਸਮਾਨ ਲੈ ਕੇ ਦੋੜਿਓ ਪੁੱਛੋ ਪ੍ਰੂਫ ਹੋਇਆ ਸਾਰੇ ਦੋਰਾ ਤੁਹਾਡਾ ਰਜਿਨਾਮਾ ਹੋ ਗਿਆ ਰਜਿਨਾਮਾ ਮੇਰਾ ਕੋਈ ਨਹੀਂ ਸੀ ਕੇਸ ਪੈਂਡ ਹੈ ਕਹਿੰਦੀ ਮੈਂ ਚੰਗੀ ਤਰ੍ਹਾਂ ਰੂੰਗੇ ਹੁਣ ਮੈਂ 6.5 ਲੱਖ ਦਾ ਟਰੈਕਟਰ ਵਿੱਚ ਮੈਂ ਬੰਦੇ ਲੈ 2.5 ਲੱਖ ਦੇ ਟਰੈਕਟਰ ਵਿੱਚ ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ 1.5 ਰੁਪਈਆ ਵੀ ਕੱਢ ਦੇ ਜਾ ਕੇ ਮੈਂ ਮੇਰੀ ਮਿਹਨਤ ਦੇ ਆ ਪੂਰਾ ਰਜਿਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ ਨਹੀਂ ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਕੇਸ ਚੱਲ ਰਿਹਾ ਸਾਡਾ ਤੇ ਹੁਣ ਆ ਜੀ ਤੁਸੀਂ ਇਕੱਠੇ ਰਹਿਣੇ ਪਏ ਜੀ ਕਿ ਫਿਰ ਹਾਂ ਜ ਮੈਂ ਕਹਿੰਦਾ ਤੈਨੂੰ ਉੱਥੇ ਜੱਜ ਮੋਰੇ ਪੇਸ਼ ਹੋਣਾ ਪੈਣਾ ਫੇਰ ਤਰੀਖ ਖਤਮ ਹੋਣੀ ਆ ਤੇ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੋਰੇ ਕਹਿੰਦੀ ਜਿਉ ਮਰਜੀ ਹੋਵੇ ਹੁਣ ਆ ਡਰਾਮਾ ਕਰ ਲੈ